ਹੋ ਜਾ ਵੀ ਗਾਹਕ ਨਾ ਖਰਾਬ ਹੋਵੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡੇ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਪਿੰਡ ਘੱਲ ਖੁਰਦ ਦੇ ਵਿੱਚ, ਤੇ ਘੱਲ ਖੁਰਦ ਪਿੰਡ ਨੂੰ ਜ਼ਿਲ੍ਹਾ ਮੋਗਾ ਲੱਗਦਾ, ਸੌਰੀ ਫਿਰੋਜ਼ਪੁਰ ਲੱਗਦਾ ਵਾ ਮਿੱਤਰੋ, ਤੇ ਨੇੜੇ ਬਿਲਕੁਲ ਇਹਦੇ ਘੱਲ ਖੁਰਦ ਦੇ ਥਾਣਾ ਵੀ ਆ ਮਿੱਤਰੋ, ਤੇ ਜੌੜੀਆਂ ਨਹਿਰਾਂ ਵਾਲਾ ਜਿਹੜੀਆਂ ਇਸ ਪਿੰਡ ਦੇ ਕੋਲ ਦੀ ਲੰਘਦੀਆਂ ਵਾ ਜਮਾਂ ਮਿੱਤਰੋ। ਜਿਸ ਘਰ ਦੇ ਵਿੱਚ ਮੈਂ ਮੌਜੂਦ ਆ, ਰੰਮੀ ਬਾਈ ਦਾ ਨਾਮ ਆ ਤੇ ਵਪਾਰ ਦਾ ਬਾਈ ਦਾ ਕੰਮ ਆ। ਚਾਰ ਜਾਨਵਰ ਬਾਈ ਦੇ ਕੋਲੇ ਅੱਜ ਹਾਜ਼ਰ ਆ, ਦੋ ਮੋਹਰਾ ਦੀਆਂ ਮੱਝਾਂ, ਇੱਕ ਵੈੜ ਆ ਪਲੂਣ ਔਰ ਦੂਜੇ ਸੂਏ ਹੋਊਗੀ, ਜਾਂ ਇੱਕ ਨੀਲੀ ਰਾਵੀ ਦੀ ਗੱਬਣ ਦੁੱਧੋਂ ਡਰਾਈ ਮੈਂ ਆ ਮਿੱਤਰੋ। ਟੋਟਲ ਜਾਨਵਰ ਆਪਾਂ ਚਾਰ ਦਿਖਾਉਣੇ ਆ। ਆਓ ਕਰਦੇ ਆ ਗੱਲਬਾਤ ਭਰਾ ਦੇ ਨਾਲ। ਸਤਿ ਸ਼੍ਰੀ ਅਕਾਲ ਰੰਮੀ ਬਾਈ, ਕੀ ਹਾਲ ਆ ਵੀਰੇ?
ਸਤਿ ਸ੍ਰੀ ਅਕਾਲ ਬਾਈ ਜੀ। ਵਧੀਆ ਵਧੀਆ ਵੀਰੇ, ਵਧੀਆ, ਕਿਰਪਾ ਮਾਲਕ ਦੀ।
ਸਿਹਤਾਂ, ਘਰ ਪਰਿਵਾਰ ਬਾਈ? ਅੱਛਾ ਰੰਮੀ ਬਾਈ, ਅੱਜ ਕਿੰਨੇ ਜਾਨਵਰ ਆਪਣੇ ਕੋਲ?
ਅੱਜ ਹੈਗੇ ਆ ਚਾਰ ਪੰਜ।
ਚਾਰ ਪੰਜ, ਠੀਕ ਆ।
ਹਾਂਜੀ।
ਅੱਛਾ ਬੱਲੀ ਮੈਂ ਆ ਜਿਹੜੀ, ਕੀ ਡਿਟੇਲ ਆ ਬਾਈ?
ਇਹਨੇ ਬਾਈ ਪਿੰਡੋਂ ਹੀ ਲਈ ਆ, ਦੂਜਾ ਸੂਆ ਸੂਈ ਸੀ, ਹੁਣ ਤੀਜੇ ਵਾਸਤੇ ਸਾਢੇ ਤਿੰਨ ਮਹੀਨੇ ਦੀ ਗੱਭਣ ਆ।
ਚੈੱਕ ਪਾਸ ਆ ਵੀਰੇ?
ਚੈੱਕ ਪਾਸ ਆ, ਆਪਾਂ ਚੈੱਕ ਕਰਵਾਈ, ਅਗਲਾ ਆਪਦੀ ਚੈੱਕ ਕਰਵਾ ਕੇ ਲਿਜਾ ਸਕਦਾ।
ਠੀਕ ਆ ਵੀਰੇ।
ਮੰਨ ਲਾ ਇਸ ਪੱਚੀ ਤਰੀਕ ਤੋਂ ਚੌਥਾ ਮਹੀਨਾ ਸ਼ੁਰੂ ਹੋਇਆ ਆ, ਜਿਹੜੀ ਲੰਘੀ ਆ ਪੱਚੀ ਤਰੀਕ।
ਐਸ ਪੱਚੀ ਤਰੀਕ ਤੋਂ ਚੌਥਾ ਮਹੀਨਾ ਸ਼ੁਰੂ, ਠੀਕ ਆ ਬਾਈ।
ਹਾਂਜੀ।
ਅੱਛਾ ਵੀਰੇ, ਇੱਕ ਮੰਨ ਲਾ ਦੁੱਧ ਦਿੰਦੀ ਕੁਛ ਹੁਣ ਕਿ ਨਹੀਂ?
ਦੁੱਧ ਦਿੰਦੀ ਸੀ ਯਾਰ ਬਾਈ, ਉਹਨਾਂ ਦੇ ਮੰਨ ਲਓ ਘਰੇ ਪ੍ਰੋਬਲਮ ਸੀ, ਮੁੰਡੇ ਦਾ ਐਕਸੀਡੈਂਟ ਹੋ ਗਿਆ ਸੀ ਤੇ ਉਹ ਉਧਰ ਰਹੇ, ਫਿਰ ਉਹ ਦੁੱਧ ਮੰਨ ਲਓ ਵੀ ਦਿੰਦੀ ਸੀ ਚਾਰ ਪੰਜ ਕਿਲੋ, ਡਰਾਈ ਆ, ਹਟ ਗਈ।
ਠੀਕ ਆ, ਵੀ ਹੁਣ ਤਾਂ ਫਿਰ ਹਟ ਗਈ ਹੈ।
ਥਣ ਪਾਸ ਕਰਾਉਂਦੀ ਆ, ਦਿੰਦੀ ਅੱਧਾ ਕਿਲੋ ਦੁੱਧ ਤੇ ਕਿਲੋ ਅੱਧਾ ਕਿਲੋ ਵੱਧ ਵੀ ਸਕਦੀ ਆ ਅਗਲੇ ਕੋਲੇ ਜਾ ਕੇ, ਤੇ ਵੀ ਮੰਨ ਲਾ ਆਪਾਂ ਤਾਂ ਡਰਾਈ ਕਰਕੇ ਦੇਣੀ ਹੈ।
ਠੀਕ ਆ, ਠੀਕ ਆ, ਠੀਕ ਆ ਬਾਈ, ਠੀਕ ਆ ਵੀਰੇ। ਰੇਟ ਕੀ ਰਹੂਗਾ ਬਾਈ ਇਹਦਾ ਹੁਣ?
ਹਾਂਜੀ। ਇਹਦਾ ਬਾਈ ਜਾਇਜ਼ ਜਿਹਾ ਹੀ ਮੁੱਲ ਕਰਨਾ ਯਾਰ ਇਹਦਾ, ਦੇਣ ਲੈਣ ਵਾਲਾ ਹੀ ਸੰਤਾਲੀ ਹਜ਼ਾਰ ਰੁਪਈਆ।
ਹਾਂ ਠੀਕ ਆ ਬਾਈ, ਤੋਰੀ ਵੀਰੇ। ਲੈ ਮਿੱਤਰੋ, ਸੰਤਾਲੀ ਹਜ਼ਾਰ ਦੇ ਵਿੱਚ ਮੈਂ ਮਿਲ ਜੂਗੀ ਦੁੱਧੋ ਡਰਾਈ ਨੀਲੀ ਰਾਵੀ ਦੀ।
ਥਣਾ ਥੁਣਾ ਲੋ ਜਮਾ ਓਕੇ ਆ, ਚਵਾਈ ਵੀ ਵਧੀਆ, ਬਹੁਤ ਵਧੀਆ ਜੀ।
ਠੀਕ ਆ ਵੀਰੇ, ਬੰਦ ਹੀ ਕਰ ਦੂੰ। ਲੈ ਮਿੱਤਰੋ, ਦੇਖ ਸਕਦੇ ਹੋ ਤੁਸੀਂ, ਔਰ ਬਾਡੀ ਬਣਤਰ ਦੀ ਮੈਂ ਚੰਗੀ ਝੋਟੀ। ਹੁਣ ਥਣ ਪਾਸ ਕਰਾਉਣੀ ਤੁਹਾਡੀ ਕਿਸਮਤ ਆ, ਜੇ ਤੁਸੀਂ ਸੇਵਾ ਦਾਣਾ ਪੱਖਾ ਪਾ ਲਿਓ ਤਾਂ ਹੋ ਸਕਦਾ ਪੰਜ ਚਾਰ ਕਿਲੋ ਦੁੱਧ ਦੇਣ ਵੀ ਲੱਗ ਜੇ। ਇਹ ਜਿੱਥੋਂ ਆਈ ਉਸ ਭਰਾ ਤੇ ਮੁਸੀਬਤ ਦੀ ਘੜੀ ਆ ਗਈ ਵੀ ਐਕਸੀਡੈਂਟ ਹੋ ਗਿਆ ਸੀ ਉਹ ਭਰਾ ਦਾ, ਤੇ ਉਹ ਫਿਰ ਪੰਦਰਾਂ ਦਿਨਾਂ ਬਾਅਦ, ਪੰਦਰਾਂ ਸੋਲਾਂ ਦਿਨ ਹੋ ਗਏ ਬਾਈਆਂ ਦਾ ਉੱਧਰ ਹਸਪਤਾਲ ਦੇ ਵਿੱਚ ਸੀ, ਸਾਂਭੀ ਨਹੀਂ ਕਿਸੇ ਨੇ, ਚੋਈ ਨਹੀਂ, ਇਸ ਕਰਕੇ ਫਿਰ ਬਾਈ ਨੂੰ ਦੇਤੀ ਉਹਨਾਂ ਨੇ ਮੈਂ ਵਿਚਾਰਿਆਂ ਨੇ। ਆਹ ਦੇਖ ਸਕਦੇ ਆ ਮਿੱਤਰੋ, ਕਿਉਂਕਿ ਮੁਸੀਬਤ ਇੱਕ ਕਹਿਰ ਦਾ ਨਾਂ ਹੁੰਦਾ ਵਾ ਮਿੱਤਰੋ, ਦੇਖ ਸਕਦੇ ਆ ਤੁਸੀਂ। ਬਣਦੇ ਵੀਰੇ ਸੰਤਾਲੀ ਹਜ਼ਾਰ ਦੀ ਮਿਲ ਜੂਗੀ। ਅੱਜ ਆਪਾਂ ਕੱਟੀ ਵੀ ਲੈਨੇ ਆ ਤੇ ਪੱਚੀ ਚੌਵੀ ਹਜ਼ਾਰ ਦੀ, ਤੀਹ ਦੀ ਆਪਾਂ ਨੂੰ ਕੱਟੀ ਮਿਲਦੀ ਆ।
ਤੇ ਬਾਕੀ ਬਾਈ ਜਿਹੜੀ ਰੁੱਤ ਚ ਇਹਨੇ ਚੇਤ ਚ ਸੂਣਾ, ਤੇ ਚੇਤ ਚ ਆਪਾਂ ਨੂੰ ਪਤਾ ਹੀ ਆ ਮੱਝਾਂ ਕਿਵੇਂ ਮਿਲਦੀਆਂ।
ਹੂੰ ਹਾਂ ਬਿਲਕੁਲ ਬਾਈ, ਬਹੁਤ ਚੰਗੇ ਬਾਜ਼ਾਰ 'ਚ ਆਉਣਾ ਇਹਨੇ ਹਨਾ।
ਹਾਂ,
ਹੂੰ ਅੱਛਾ ਵੀਰੇ, ਦੋ ਨੰਬਰ ਵਾਲੀ ਮੈਂ ਜਿਹੜੀ ਬਾਈ
ਬਾਕੀ ਲੇਵੇ ਲੂਵੇ ਸਾਫ। ਇਹਨੇ ਤੀਜਾ ਸੂਆ ਸੂਣਾ ਮੱਝ ਨੇ ਜੀ, ਇਹਦੇ ਪੰਜ ਸੱਤ ਦਿਨ ਪਏ ਆ ਸੂਣ ਚ।
ਕਿੰਨੇ ਦਿਨ ਲੈ ਜੂਗੀ ਵੀਰੇ ਹਜੇ?
ਬਾਕੀ ਦੁੱਧ ਇਹਨੇ ਦਿੱਤਾ ਦਸ ਕਿਲੋ ਪਿਛਲੇ ਸੂਏ ਜੀ।
ਠੀਕ ਆ, ਦੁੱਧ ਦਾ ਰਿਕਾਰਡ ਕੀ ਆ ਵੀਰੇ ਇਹਦੇ ਦਾ? ਠੀਕ ਆ, ਇਹਦਾ ਰੇਟ ਬਾਈ ਕੀ ਰਹੂਗਾ ਵੀਰੇ?
ਇਹਦਾ ਰੇਟ ਹੈਗਾ ਜੀ ਸਤੱਤਰ ਹਜ਼ਾਰ ਰੁਪਇਆ ਰੇਟ ਇਹਦਾ ਬਾਈ ਦੇਣ ਲੈਣ ਯਾਰ।
ਸਤੱਤਰ ਹਜ਼ਾਰ ਰੁਪਇਆ, ਮਾਨਤਾਨ ਹੋ ਜੂ ਵੀਰੇ ਇਹਦੇ ਵਿੱਚ?
ਹਾਂ, ਮਾਨਤਾਨ ਵਿੱਚੋਂ ਹਜ਼ਾਰ ਪੰਦਰਾਂ ਸੌ ਦਾ ਹੀ ਹੋਊਗਾ ਬਾਈ।
ਠੀਕ ਆ ਬਾਈ। ਲੈ ਮਿੱਤਰੋ, ਸਤੱਤਰ ਹਜ਼ਾਰ ਰੁਪਏ ਦੀ ਡਿਮਾਂਡ ਆ ਕਰਮ ਵਾਲੀ ਦੀ। ਲਿਆ ਵੀਰੇ, ਸੋਹਣਾ ਜਿਹੜਾ ਨੂੰ ਬਾਡੀ ਬਣਤਰ ਆ ਜਿੰਨੀ ਹੈਗੀ ਦੇਖ ਸਕਦੇ ਆ ਮਿੱਤਰੋ ਤੁਸੀਂ। ਹਾਂ ਲੇਵਾ ਲੂਵੇ ਦੀ ਸਾਫ ਸੁਥਰੀ ਆ ਨਾ?
ਹਾਂ, ਬਹੁਤ ਸਾਫ਼ ਆ, ਚਵਾਈ ਚੁਈ ਵੀ ਬਹੁਤ ਵਧੀਆ ਨਿਕਲੂਗੀ।
ਹੂੰ, ਚੰਗੀ ਆ ਬੰਤਰ ਬਾਡੀ ਦੀ ਮੈਂ ਚੰਗੀ ਆ।
ਹਾਂ,
ਅੱਛਾ ਵੀਰੇ, ਤਿੰਨ ਨੰਬਰ ਵਾਲੀ ਮੈਂ ਆ ਜਿਹੜੀ ਯਾਰ?
ਇਹਨੇ ਵੀ ਤੀਜਾ ਸੂਆ ਹੀ ਸੂਣਾ ਬਾਈ।
ਠੀਕ ਆ ਵੀਰੇ।
ਹਾਂ, ਇਹਨੇ ਚੌਦਾਂ ਪੰਦਰਾਂ ਕਿਲੋ ਦੁੱਧ ਦਿੱਤਾ ਦੂਜੇ ਸੂਏ, ਚੌਦਾਂ ਕਿਲੋ ਨੈਟ।
ਲੇਵਾ ਬਹੁਤ ਆ ਮੈਂ ਥੱਲੇ ਹਨਾ ਬਾਈ।
ਲੇਵਾ ਹਜੇ ਤਾਂ ਕੱਚੀ ਆ, ਘੱਟੋ ਘੱਟ ਇਹ ਹਫਤੇ ਦੀ, ਹਫਤੇ ਦਸਾਂ ਦਿਨਾਂ ਦੀ।
ਠੀਕ ਆ ਬਾਈ, ਠੀਕ ਆ ਵੀਰੇ। ਇਹਦਾ ਰੇਟ ਬਾਈ?
ਇਹਦਾ ਰੇਟ ਇੱਕ ਲੱਖ ਤੇ ਦਸ ਹਜ਼ਾਰ ਰੁਪਈਆ ਜੀ, ਵਿੱਚੋਂ ਮਾਨਤਾਨ ਹਜ਼ਾਰ ਪੰਦਰਾਂ ਸੌ ਦਾ ਹੀ ਹੋਊਗਾ।
ਇੱਕ ਲੱਖ ਦਸ ਹਜ਼ਾਰ ਮਾਨਤਾਨ ਹੋ ਜੂ ਵੀਰੇ ਇਹਦੇ। ਠੀਕ ਹੈ, ਘੱਟੀ ਪਾਰਨ ਵੀਰੇ।
ਹਾਂ, ਇੱਕ ਯਾਰ ਉਦੋਂ ਮੰਨ ਲਓ ਹੁੰਦਾ ਕਈ ਵੀਰ ਵੇਖ ਕੇ ਨਾ ਵੀਡੀਓ 'ਚ ਇੰਨਾ ਹੋਵੇ, ਹੁਣ ਆਪਾਂ ਇਹਦਾ ਇੱਕ ਦਸ ਮੰਗਿਆ, ਕਈ ਕਹਿਣਗੇ ਬਾਈ ਸੱਤਰ ਹਜ਼ਾਰ ਲੈ ਲਾ, ਤੇ ਉਹ ਹਾਂ ਇੰਨਾ ਇੰਨਾ ਫਰਕ ਨਹੀਂ ਹੁੰਦਾ, ਤੇ ਇਹ ਥੋੜਾ ਘਣਾ ਹਜ਼ਾਰ ਪੰਦਰਾਂ ਸੌ ਦਾ ਮਾਨਤਾਨ ਹੀ ਹੋਊਗਾ।
ਹਾਂ ਹਾਂ, ਇੰਨਾ ਇੰਨਾ ਫਰਕ ਥੋੜਾ ਹੁੰਦਾ ਜੀ। ਉਹ ਬਾਈ ਸੱਤਰ ਹਜ਼ਾਰ ਦੀ ਅੱਜ ਕੱਲ੍ਹ ਕਿਹੜੀ ਮੈਂ ਮਿਲਦੀ, ਉਹਦਾ ਨਾਂ ਲੈਣ ਵਾਲੀਆਂ ਗੱਲਾਂ ਹੁੰਦੀਆਂ ਉਹਨਾਂ ਲੋਕਾਂ ਦੀਆਂ।
ਹਾਂ,
ਆਪਦਾ ਘਰੇ ਅੱਸੀ ਮੰਗ ਲੈਂਦੇ ਤੋਕੜ ਦਾ ਹੀ ਹਨਾ।
ਐਵੇਂ ਹੀ ਆ ਬਾਈ।
ਹੂੰ, ਆਪਦੇ ਘਰ ਨੂੰ ਹਰ ਇੱਕ ਹੀ ਸਿਆਣਾ ਯਾਰ ਬਈ ਅੱਜ ਕੱਲ੍ਹ
ਆ ਹੁਣ ਪੂਰੀ ਵੱਡੀ ਮੈਂ ਆ, ਸੋਲਾਂ ਕਿਲੋ ਦੁੱਧ ਮੈਂ ਆਰਾਮ ਨਾਲ ਦੇ ਦੂ ਐਤਕੀ।
ਦੇ ਦੂਗੀ ਬਾਈ।
ਸੋਲਾਂ ਨਾ ਦੇ ਮੰਨ ਲਾ ਵੀ ਚੌਦਾਂ ਤਾਂ ਪਿਛਲੇ ਸੂਏ ਦਿੱਤਾ ਇਹਨੇ, ਚੌਦਾਂ ਪੰਦਰਾਂ ਤਾਂ ਆਰਾਮ ਨਾਲ ਦੇਊਗੀ।
ਹੂੰ ਹੂੰ,
ਜਮਾਂ ਕਾਲ ਇਸ਼ਾ ਮੱਝ ਆ, ਵਧੀਆ ਮੋਹਰ ਵਾਲੀ।
ਜਾਂ ਜਾਮਣ ਵਰਗੀ ਪਈ ਆ।
ਹਾਂ,
ਲੇਵਾ ਲੋਵਾ ਵੇਖ ਲਓ ਬਈ ਮਿੱਤਰੋ।
ਫਿਰ ਚਵਾਈ ਵੀ ਮੋਟੀ ਮੋਟੀ ਲੱਗੀ ਆ ਬਹੁਤ।
ਹੂੰ, ਅੱਛਾ, ਇੱਕ ਲੱਖ ਦਸ ਹਜ਼ਾਰ ਚੋਂ ਹਜ਼ਾਰ ਰੁਪਈਆ ਛੋੜ।
ਹਾਂ ਬਾਈ,
ਠੀਕ ਆ ਬਾਈ। ਅੱਛਾ ਬਾਈ, ਲਾਲ ਵੈੜ ਜਿਹੜੀ ਯਾਰ, ਲਾਲ ਵੈੜ ਦੀ ਬਹੁਤ ਮੰਗ ਆ ਰਹੀ ਸੀ।
ਇਹਨੇ ਦੂਜੇ ਸੂਏ ਸੂਣਾ ਬਾਈ, ਸਾਹੀਵਾਲ ਵੈੜ ਆ।
ਠੀਕ ਆ, ਠੀਕ ਆ,
ਪਹਿਲੇ ਸੂਏ ਗਿਆਰਾਂ ਬਾਰਾਂ ਕਿਲੋ ਦੁੱਧ ਦਿੰਦੀ ਰਹੀ ਆ, ਪਰ ਦੁੱਧ ਇਹਦਾ ਮੰਨ ਲਓ ਛੇ ਫੈਂਟ ਵਾਲਾ ਮੱਝਾਂ ਵਰਗਾ।
ਠੀਕ ਆ, ਠੀਕ ਆ ਬਾਈ। ਅੱਛਾ ਵੀਰੇ, ਇਹਦੇ ਇਹਦੇ ਦਿਨ ਕਿੰਨੇ ਪਏ ਆ ਹਜੇ?
ਇਹਦੇ ਦਸ ਦਿਨ ਪਏ ਹਜੇ ਬਾਈ।
ਇਹਦਾ ਰੇਟ ਕੀ ਰਹੂਗਾ ਵੀਰੇ?
ਇਹਦਾ ਮੁੱਲ ਬਾਈ ਜੀ ਪਚਵੰਜਾ ਹਜ਼ਾਰ ਰੁਪਈਆ, ਉਹ ਚੋਂ ਵੀ ਹਜ਼ਾਰ ਰੁਪਈਆ ਛੋੜ ਹੋਊਗੀ।
ਦੇਣ। ਠੀਕ ਆ ਬਾਈ, ਓਕੇ। ਥੱਲੋਂ ਚੰਗੀ ਬਣੂਗੀ ਬਾਈ ਹਨਾ।
ਹਾਂ, ਬਹੁਤ ਚੰਗੀ ਬਣੂਗੀ ਥੱਲੇ,
ਲੈ ਮਿੱਤਰੋ, ਥੱਲੋਂ ਪੂਰੀ ਨਿਖਰੂਗੀ ਕਰਮ ਵਾਲੀ ਯਾਰ।
ਹੂੰ ਵੀ ਸੀਲ ਸੂਲ ਆ, ਥਣਾ ਥੁਣਾ ਨੂੰ ਹੱਥ ਵਧੀਆ ਲਵਾ ਲੈਂਦੀ ਹੈ।
ਹੂੰ, ਬੰਦੇ ਵੀਰੇ ਬਸ। ਵਾਕਈ ਬੱਚੀ ਟਿਕਾਣੇ ਦੀ ਆ। ਥੱਲੋਂ ਥੱਲੋਂ ਇਹਨੇ ਨਾ ਪੂਰੀ ਖਿੜ ਜਾਣਾ।
ਵਧੀਆ ਸੀਲ ਆ ਬਾਈ, ਕੋਈ ਇਹ ਨਹੀਂ ਵੀ ਮੰਨ ਲਓ ਲੱਤਾਂ ਮਾਰਦੀ ਹੈ।
ਹਾਂ, ਹਜੇ ਤਾਂ ਦਿਨ ਪਏ ਆ, ਇਹਨੇ ਹੌਲੀ ਹੌਲੀ ਤਿਆਰ ਹੋਣਾ ਬਾਈ, ਟਾਈਮ ਤਾਂ ਲਊਗੀ। ਪਚਵੰਜਾ ਹਜ਼ਾਰ ਚ ਮਾਨਤਾਨ ਹੋ ਜੂ ਬਾਈ।
ਹਾਂਜੀ ਬਾਈ, ਮਾਨਤਾਨ ਕਰ ਦੇ।
ਅੱਛਾ, ਨੰਬਰ ਸਾਂਝਾ ਕਰੀਏ ਵੀਰੇ।
ਸਤਾਨਵੇਂ ਅੱਠ ਸੌ ਦਸ ਉਣਹੱਤਰ ਸੱਤ ਸੌ ਚੌਵੀ।
ਉਣਹੱਤਰ ਸੱਤ ਸੌ ਚੌਵੀ। ਠੀਕ ਹੈ, ਸਤਾਨਵੇਂ ਅੱਠ ਸੌ ਦਸ ਉਣਹੱਤਰ ਸੱਤ ਸੌ ਚੌਵੀ।
ਇੱਕ ਮੱਝ ਅੰਦਰ ਵੀ ਹੈਗੀ ਸੀ, ਉਹ ਲੰਡੀ ਮੱਝ ਆ।
ਸਤਾ ਉਹ ਕਿਹੋ ਜਿਹੀ ਹੈ ਵੀਰੇ? ਲਿਓ ਆ ਜਿਹੜੀ ਸਾਹਮਣੇ।
ਹਾਂ, ਉਹ ਸਾਹਮਣੇ ਖੜੀ ਆ।
ਠੀਕ ਹੈ, ਕਿੰਨਾ ਦੁੱਧ ਆ ਵੀਰੇ ਇਹਦੇ?
ਆਹ ਕੱਟੀ ਇਹਦੀ, ਇਹਨੂੰ ਪੰਦਰਾਂ ਸੋਲਾਂ ਦਿਨ ਹੋ ਗਏ ਸੂਈ ਨੂੰ, ਗਿਆਰਾਂ ਬਾਰਾਂ ਕਿਲੋ ਦੁੱਧ ਨੈਟ ਆ, ਚਵਾਈ ਇੱਕ ਨੰਬਰ ਆ ਜਮਾਂ।
ਹਾਂ, ਠੀਕ ਆ ਵੀਰੇ। ਇਹਦਾ ਭਾਅ ਬਾਈ?
ਇਹਦਾ ਮੁੱਲ ਪਚਾਨਵੇਂ ਹਜ਼ਾਰ ਰੁਪਈਆ।
ਦੇਣ ਲੈਣਾ ਵਿਖਾ ਦੀ ਮੜੀ ਜਿਹਾ।
ਮੜੀ ਫੜ। ਹੁਣ ਚੋਈ ਦੀ ਵੀਡੀਓ ਮੰਨ ਲਓ ਹੁਣ ਸਾਢੇ ਨੌ ਦਾ ਟਾਈਮ ਆ।
ਠੀਕ ਆ ਵੀਰੇ,
ਹਾਂ,
ਲਿਆ ਬਾਈ। ਕੱਟ ਬੱਚਾ ਇਹਦਾ ਵੀਰੇ?
ਬੱਚਾ ਆ ਕੱਟੀ ਬੈਠੀ ਬਾਈ ਇਹਦੀ।
ਠੀਕ ਆ ਵੀਰੇ, ਓਕੇ ਭਰਾ ਜੀ।
ਹਾਂ।
ਠੀਕ ਆ ਬਾਈ। ਲੈ ਵੀ ਮਿੱਤਰੋ, ਇਹ ਜਾਨਵਰ ਸੀ ਬਾਈ ਦੇ, ਸਾਰਿਆਂ ਜਾਨਵਰਾਂ ਦੀ ਡਿਟੇਲ ਲੈਤੀ ਆ। ਗੱਲਬਾਤ ਲਈ ਨੰਬਰ ਸਕਰੀਨ ਦੇ ਉੱਤੇ ਲਾਇਆ ਹੋਇਆ। ਧੰਨਵਾਦ, ਸ਼ੁਕਰੀਆ, ਜਿਉਂਦੇ ਰਹੋ।